ਦੋਸਤੋ, ਕੀ ਤੁਸੀਂ ਇੱਕ ਵੀਡੀਓ ਦੇਖੀ ਹੈ? ਕੀ ਤੁਸੀਂ ਇੱਕ ਪੋਡਕਾਸਟ ਸੁਣਿਆ ਜਿਸ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਦਾ 1 ਲੱਖ ਨੌਜਵਾਨ ਖਤਮ ਕਰ ਦੇਣਾ, 1 ਲੱਖ ਮੁੰਡਿਆਂ ਨੂੰ ਮਾਰ ਦੇਣਾ, ਉਹਨਾਂ ਦਾ ਐਨਕਾਊਂਟਰ ਕਰ ਦੇਣਾ? ਅੱਜ ਹੀ ਇੱਕ ਸਵੇਰੇ ਸਵੇਰੇ ਪੋਡਕਾਸਟ ਸੁਣ ਕੇ ਹਟੇ ਆ, ਜਿਸ ਦੀ ਰੀਲ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਵੀ ਇੱਕ ਵਾਰ ਇਹਨੂੰ ਆਪਾਂ ਸੁਣਦੇ ਹਾਂ।
ਨੇ ਦੱਸਿਆ ਸੀ ਵੀ ਕੋਈ ਮੈਨੂੰ ਥਾਣੇਦਾਰ ਮਿਲਿਆ, ਉਹ ਸ਼ਰਾਬੀ ਸੀ ਤੇ ਕਹਿੰਦਾ ਮੈਂ ਉਹਨੂੰ ਪੁੱਛ ਲਿਆ। ਉਹ ਕਹਿੰਦਾ ਸਾਨੂੰ ਵੱਡੇ ਵੱਡੇ ਕੱਦਾਂ ਵਾਲੇ ਨੌਜਵਾਨ ਚਾਹੀਦੇ, ਸਾਨੂੰ 1 ਲੱਖ ਮੁੰਡਾ ਮਾਰਨਾ ਪੈਣਾ। ਹੁਣ ਦੀ ਗੱਲ? ਹੁਣ ਦੀ ਗੱਲ। ਅੱਛਾ। ਮੈਂ ਇਹ ਗੱਲ ਜਿਹੜੀ ਆ ਮੈਨੂੰ ਕਿਉਂ ਡਿਸਟਰਬ ਕਰ ਰਹੀ ਆ, 10 ਦਿਨ ਪਹਿਲਾਂ।
ਇਸ ਦੇ ਵਿੱਚ ਸਾਡੇ ਸਤਿਕਾਰਯੋਗ ਨੇ ਦੱਸ ਰਹੇ ਨੇ ਕਿ ਇੱਕ ਸ਼ਰਾਬੀ ਪੁਲਿਸ ਵਾਲਾ ਮਿਲਿਆ ਜਿਹੜਾ ਕਿ ਦੱਸ ਰਿਹਾ ਹੈ ਕਿ ਪੰਜਾਬ ਦੇ ਵਿੱਚ 1 ਲੱਖ ਜਿਹੜਾ ਮੁੰਡਾ ਹੈ ਉਹ ਖਤਮ ਕਰ ਦੇਣਾ, ਅਸੀਂ ਵੱਡੇ ਵੱਡੇ ਕੱਦਾਂ ਵਾਲੇ ਮੁੰਡਿਆਂ ਨੂੰ ਲੱਭ ਰਹੇ ਹਾਂ। ਤਾਂ ਕੀ ਸੋਚਿਆ ਤੁਸੀਂ ਕਿ ਤੁਹਾਡੀ ਜਿਹੜੀ ਇਹ ਵੀਡੀਓ ਹੈ ਇਹ ਵਾਇਰਲ ਹੋ ਗਈ ਹੈ ਔਰ ਕਿੰਨੇ ਨੌਜਵਾਨ ਹੈ ਜਿਹੜੇ ਸਹਿਮੇ ਪਏ ਹੈ? ਔਰ ਨਾਲ ਹੀ ਇੱਕ ਭਰਾ ਦੀ ਹੋਰ ਵੀ ਵੀਡੀਓ ਦੇਖ ਰਹੇ ਸੀ, ਉਹ ਵੀ ਆਪਾਂ ਇੱਕ ਵਾਰ ਦੇਖਦੇ ਹਾਂ।
ਲੱਖ ਬੰਦਾ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈ, ਦੁਬਾਰਾ ਫੇਰ 84 ਵਾਲਾ ਦੌਰ ਸ਼ੁਰੂ ਹੋਣ ਲੱਗਾ। ਕਈ ਜਗ੍ਹਾ ਤੋਂ ਇਹ ਵੀ ਖਬਰ ਆਈ ਹੈ ਕਿ ਪੁਲਿਸ ਨਜਾਇਜ਼ ਪਰਚੇ ਪਾ ਪਾ ਕੇ ਘਰੋਂ ਮੁੰਡੇ ਚੱਕ ਕੇ ਲੈ ਜਾਈ ਜਾ ਰਹੀ ਹੈ ਤੇ ਉਹਨਾਂ ਦਾ ਐਨਕਾਊਂਟਰ ਕਰ ਰਹੀ ਹੈ। ਬੱਸਾਂ ਦੇ ਵਿੱਚੋਂ ਵੀ ਮੁੰਡਿਆਂ ਨੂੰ ਨਜਾਇਜ਼ ਕਿਸੇ ਅਣਜਾਣੀ ਥਾਂ ਤੇ ਲੈ ਕੇ ਗਏ ਆ ਤੇ ਉਹ ਪਤਾ ਨਹੀਂ ਲੱਗਾ ਕਿੱਥੇ ਗਏ। ਹੁਣ ਜੇ ਬਚਣਾ ਹੈ ਤਾਂ ਆਪਣੇ ਆਪਣੇ ਘਰਾਂ ਦੇ ਵਿੱਚ ਰਾਤਾਂ ਨੂੰ ਬਾਹਰ ਨਿਕਲਣਾ ਬੰਦ ਕਰ।
ਤੁਸੀਂ ਅਖੀਰ ਦੇ ਉੱਪਰ ਇਸ ਦੇ ਵਿੱਚ ਵੀ ਸੁਣਿਆ ਹੋਊਗਾ ਕਿ ਜੇਕਰ ਬਚਣਾ ਤਾਂ ਆਪਣੇ ਆਪ ਨੂੰ ਘਰਾਂ ਦੇ ਵਿੱਚ ਰੱਖੋ, ਘਰਾਂ ਤੋਂ ਬਾਹਰ ਨਾ ਜਾਓ। ਤਾਂ ਬੜੇ ਸਵਾਲ ਇਹਨਾਂ ਵੀਡੀਓਆਂ ਤੋਂ ਤੰਗ ਕਰਦੇ ਆ। ਕੀ ਅਸੀਂ ਹੁਣ ਆਪਣੇ ਕੰਮਕਾਰ ਛੱਡ ਕੇ ਇੱਕ ਡਰ ਦਾ ਮਾਹੌਲ ਬਣਾ ਕੇ ਆਪਣੇ ਘਰਾਂ ਦੇ ਵਿੱਚ ਬੈਠ ਜਾਈਏ? ਸਾਡਾ ਵੀ ਐਨਕਾਊਂਟਰ ਹੋ ਜਾਊਗਾ? ਕੀ ਸਾਨੂੰ ਵੀ ਮਾਰ ਦਿੱਤਾ ਜਾਊਗਾ? ਕਿਤੇ ਅਸੀਂ ਤਾਂ ਨਹੀਂ 1 ਲੱਖ ਵਾਲੀ ਲਾਈਨ ਦੇ ਵਿੱਚ ਸ਼ਾਮਲ? ਤਾਂ ਅੱਜ ਜਦੋਂ ਇਹ ਰੀਲਾਂ ਦੇਖਦੇ ਹਾਂ ਤਾਂ ਬਾਕੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਬਣਾਇਆ ਜਾ ਰਿਹਾ ਹੈ। ਬੱਚਾ ਮੇਰੇ ਕੋਲੇ ਆਉਂਦਾ, ਉਹ ਬੱਚਾ ਪੁੱਛਦਾ ਕਿ ਚਾਚਾ ਜੀ, ਇੱਕ ਖਬਰ ਵਾਇਰਲ ਹੋ ਰਹੀ ਹੈ ਕਿ 1 ਲੱਖ ਮੁੰਡੇ ਨੂੰ ਮਾਰ ਦੇਣਾ, ਕੀ ਸਾਨੂੰ ਵੀ ਸਕੂਲਾਂ ਦੇ ਵਿੱਚੋਂ ਚੱਕ ਕੇ ਮਾਰ ਦੇਣਗੇ? ਕਿਤੇ ਸਾਡਾ ਨੰਬਰ ਤਾਂ ਨਹੀਂ ਆ ਜਾਂਦਾ? ਤਾਂ ਬੱਚੇ ਡਰੇ ਹੋਏ ਹੈ ਔਰ ਬੱਚਿਆਂ ਦੇ ਅੰਦਰ ਇਹ ਸਵਾਲ ਆ ਰਿਹਾ ਕਿ ਛੋਟੀਆਂ-ਛੋਟੀਆਂ ਗਲਤੀਆਂ ਹੋ ਸਕਦਾ ਉਹਨਾਂ ਤੋਂ ਵੀ ਹੋਈਆਂ ਹੋਣ, ਤਾਂ ਉਹਨਾਂ ਦੇ ਅੰਦਰ ਵੀ ਇਹ ਸਵਾਲ ਉਹਨਾਂ ਨੂੰ ਤੰਗ ਕਰ ਰਿਹਾ ਹੈਗਾ। ਤਾਂ ਕਿਉਂ ਅਸੀਂ ਇਸ ਤਰ੍ਹਾਂ ਦੀਆਂ ਵੀਡੀਓਆਂ ਵਾਇਰਲ ਕਰ ਰਹੇ ਹਾਂ? ਕਿਉਂ ਅਸੀਂ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹਾਂ? ਔਰ ਇਸ ਦੇ ਨਾਲ ਦੀ ਇੱਕ ਕਹਾਣੀ ਦੋਸਤੋ ਜੇਕਰ ਮੈਂ ਤੁਹਾਡੇ ਨਾਲ ਸਾਂਝੀ ਕਰਾਂ ਕਿ ਮੈਂ ਵੀ ਇਸ ਦੇ ਨਾਲ ਹੀ ਦੋਸਤੋ, ਜੇਕਰ ਇੱਕ ਕਹਾਣੀ ਤੁਹਾਨੂੰ ਸੁਣਾਈਏ, ਕਹਾਣੀ ਸਾਂਝੀ ਕਰੀਏ, ਤਾਂ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਪ੍ਰਮੋਟ ਨਹੀਂ ਕਰਦੇ। ਅਸੀਂ ਵੀ ਨਹੀਂ ਦੇਖਿਆ ਸੀ ਕਿ ਕੀ ਇਹ ਕਹਾਣੀ ਹੈ, ਕਿਉਂਕਿ ਨਾ ਹੀ ਸਾਨੂੰ ਕਿਸੇ ਪ੍ਰਸ਼ਾਸਨ ਨੇ ਇਹ ਗੱਲ ਸੱਚ ਸਾਬਤ ਕੀਤੀ ਹੈ ਔਰ ਨਾ ਹੀ ਇਸ ਦਾ ਕੋਈ ਠੋਸ ਸਬੂਤ ਹੈ ਜਿਹੜਾ ਸਾਨੂੰ ਮੀਡੀਆ ਦੇ ਜ਼ਰੀਏ ਮਿਲਿਆ ਹੈ। ਗੱਲ ਕੀ ਹੁੰਦੀ ਹੈ, ਇੱਕ ਦੋ ਦਿਨਾਂ ਦੀ ਗੱਲ ਹੈ, ਇੱਕ ਬੱਚਾ ਸਾਨੂੰ ਮਿਲਦਾ ਸਕੂਲ ਦੇ ਅੰਦਰ। ਇੱਕ ਬੱਚਾ ਕਹਿੰਦਾ, ਸਰ, ਇੱਕ ਖਬਰ ਬੜੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਕਿ ਘਰਾਂ ਦੇ ਵਿੱਚ ਸੇਫ ਕਰ ਲਓ ਆਪਣੇ ਆਪ ਨੂੰ, ਬਾਹਰ ਨਾ ਨਿਕਲੋ, ਜੇ ਬਾਹਰ ਨਿਕਲੋਗੇ ਤਾਂ ਤੁਹਾਨੂੰ ਮਾਰ ਦਿੱਤਾ ਜਾਊਗਾ, ਤੁਹਾਡਾ ਇਨਕਾਊਂਟਰ ਕਰ ਦਿੱਤਾ ਜਾਊਗਾ। ਤਾਂ ਜਦੋਂ ਅਸੀਂ ਨੇ ਪੁੱਛਿਆ ਕਿ ਬੇਟਾ, ਤੁਹਾਨੂੰ ਕਿਉਂ ਡਰ ਲੱਗ ਰਿਹਾ ਕਿ ਇਨਕਾਊਂਟਰ ਕਰ ਦਿੱਤਾ ਜਾਊਗਾ ਜਾਂ ਮਾਰ ਦਿੱਤਾ ਜਾਊਗਾ? ਵੈਸੇ ਇਹ ਖਬਰ ਝੂਠੀ ਵੀ ਹੋ ਸਕਦੀ ਹੈ, ਪਰ ਇੱਕ ਸੋਚ ਹੈ, ਜੇਕਰ ਇਹ ਸੱਚੀ ਹੈ ਕਿ ਸੱਚਮੁੱਚ ਹੀ ਨੌਜਵਾਨ ਮਾਰਨਾ, ਤਾਂ ਬੱਚਿਆਂ ਨੂੰ ਕਿਉਂ ਡਰ ਹੈ? ਮਾਰਿਆ ਜਾਊਗਾ, ਜਿਹੜੇ ਗੈਂਗਸਟਰਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਉਹਨਾਂ ਨੂੰ ਮਾਰਿਆ ਜਾ ਸਕਦਾ ਹੈ, ਜਾਂ ਜੋ ਨਸ਼ੇ ਦੀ ਦਲਦਲ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਧੱਸ ਰਹੇ ਨੇ, ਜਿਹੜੇ ਵੱਡੀਆਂ ਮੱਛੀਆਂ ਨੇ ਨਸ਼ੇ ਵਾਲੀਆਂ, ਉਹਨਾਂ ਦੀ ਵਾਰੀ ਲੱਗ ਸਕਦੀ ਹੈ, ਤਾਂ ਉਹਨਾਂ ਨੂੰ ਡਰ ਹੋਣਾ ਚਾਹੀਦਾ। ਪਰ ਡਰ ਸਾਡੇ ਬੱਚਿਆਂ ਨੂੰ ਕਿਉਂ ਹੈ? ਇਹ ਸਵਾਲ ਬੜਾ ਤੰਗ ਕਰਦਾ ਹੈ। ਕਿਉਂ ਆ ਡਰ? ਕਿਉਂਕਿ ਬੱਚੇ ਨੇ ਕਿਹਾ ਕਿ ਸਰ, ਮੈਂ ਇੱਕ ਰੀਲ ਦੇਖੀ ਹੈ, ਉਹਦੇ ਵਿੱਚ ਕਿਹਾ ਗਿਆ ਹੈ ਕਿ ਆਪਣੇ ਘਰਾਂ ਦੇ ਵਿੱਚ ਰਹੋ, ਜੇਕਰ ਤੁਸੀਂ ਕੋਈ ਛੋਟੀ ਜਿਹੀ ਗਲਤੀ ਕੀਤੀ ਹੈ ਤਾਂ ਤੁਹਾਨੂੰ ਵੀ ਨਹੀਂ ਬਖਸ਼ਿਆ ਜਾਊਗਾ। ਸਮਾਜ ਦੇ ਵਿੱਚ ਰਹਿੰਦੇ ਆ, ਗਲਤੀਆਂ ਵੀ ਹੁੰਦੀਆਂ, ਗਲਤੀਆਂ ਕਰ ਕਰ ਇਨਸਾਨ ਸਿੱਖਦਾ ਹੈ। ਤਾਂ ਬੱਚੇ ਆ, ਬੱਚਿਆਂ ਤੋਂ ਵੀ ਗਲਤੀਆਂ ਹੁੰਦੀਆਂ, ਤਾਂ ਕਿਉਂ ਬੱਚਿਆਂ ਨੂੰ ਇਹ ਡਰ ਹੈ ਜਿਹੜਾ ਫੈਲਾਇਆ ਜਾ ਰਿਹਾ? ਤਾਂ ਜਦੋਂ ਬੱਚਿਆਂ ਨੂੰ ਇਹ ਗੱਲ ਅਸੀਂ ਕੀਤੀ ਕਿ ਬੇਟਾ, ਉਹ ਤਾਂ ਵੱਡੀਆਂ ਮੱਛੀਆਂ ਦੀ ਗੱਲ ਆ, ਤੁਹਾਡੇ ਤੇ ਨਹੀਂ, ਤਾਂ ਬੱਚੇ ਨੇ ਬੜਾ ਇੱਕ ਹੈਰਾਨੀਜਨਕ ਜਵਾਬ ਦਿੱਤਾ ਕਿ ਸਰ, ਗਲਤੀਆਂ ਤਾਂ ਸਾਡੇ ਤੋਂ ਵੀ ਹੁੰਦੀਆਂ, ਹੋ ਸਕਦਾ ਕੋਈ ਸਾਥੋਂ ਵੱਡੀ ਗਲਤੀ ਹੋ ਗਈ ਹੋਵੇ ਤਾਂ ਫਿਰ ਸਾਨੂੰ ਵੀ ਮਾਰਨਗੇ, ਅਸੀਂ ਘਰਾਂ ਦੇ ਵਿੱਚ ਬੈਠੀਏ ਜਾਂ ਅਸੀਂ ਸਕੂਲ ਆਈਏ। ਵੀਡੀਓ ਦੇ ਵਿੱਚ ਤਾਂ ਇਹ ਵੀ ਕਿਹਾ ਗਿਆ ਕਿ ਹੋ ਸਕਦਾ ਤੁਸੀਂ ਆਪਣੇ ਘਰ ਤੋਂ 1 ਕਿਲੋਮੀਟਰ ਦੀ ਦੂਰੀ ਤੇ ਜਾ ਰਹੇ ਹੋ ਤਾਂ ਉੱਥੇ ਵੀ ਤੁਹਾਨੂੰ ਚੱਕਿਆ ਜਾ ਸਕਦਾ, ਉੱਥੇ ਵੀ ਤੁਹਾਡਾ ਐਨਕਾਊਂਟਰ ਕੀਤਾ ਜਾ ਸਕਦਾ ਹੈ। ਤਾਂ ਦੋਸਤੋ, ਬੜਾ ਗੰਭੀਰ ਮਸਲਾ ਇਹ। ਤੁਹਾਡੇ ਸਿਰਫ ਇੱਕ ਸ਼ਬਦ ਨੇ, ਤੁਹਾਡੇ ਸਿਰਫ 30 ਸਕਿੰਟ ਦੀ ਰੀਲ ਨੇ ਪਤਾ ਨਹੀਂ ਕਿੰਨੇ ਬੱਚਿਆਂ ਨੂੰ ਡਰਾਇਆ ਹੋਇਆ ਹੈ। ਤੁਹਾਡੇ ਇਹਨਾਂ ਸ਼ਬਦਾਂ ਨੇ ਪਤਾ ਨਹੀਂ ਕਿੰਨੇ ਨੌਜਵਾਨਾਂ ਨੂੰ ਡਰਾਇਆ ਹੋਇਆ, ਜਿਹੜੇ ਆਪਣਾ ਕੰਮ ਛੱਡ ਕੇ ਘਰ ਰਹੇ ਬੈਠੇ ਨੇਗੇ।
ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਸਲ ਸੱਚ ਕੀ ਹੈ, ਉਹ ਸਾਡੀ ਜਨਤਾ ਸਾਹਮਣੇ ਰੱਖਣ, ਤਾਂ ਜੋ ਇਹ ਜਿਹੜਾ ਪੰਜਾਬ ਹੈ, ਜਿਹਨੂੰ ਅਸੀਂ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੇ ਹਾਂ, ਇਹਨੂੰ ਕਮ ਸੇ ਕਮ ਰੰਗਲਾ ਬਣੇ ਨਾ ਬਣੇ, ਪਰ ਡਰ ਵਾਲਾ ਮਾਹੌਲ ਇੱਥੇ ਨਾ ਬਣਾਇਆ ਜਾਵੇ। ਗੈਂਗਸਟਰਾਂ ਨੂੰ ਚੱਕਣ ਦੀਆਂ ਗੱਲਾਂ ਨੇ, ਗੈਂਗਸਟਰ ਖਤਮ ਕਰਨ ਦੀਆਂ, ਕੋਈ ਵੀ ਪਾਰਟੀ ਦੀ ਗੱਲ ਕਰਦੇ ਹਾਂ, ਵੈਸੇ ਪੋਲੀਟੀਕਲ ਗੱਲ ਅਸੀਂ ਕਰਨੀ ਨਹੀਂ ਚਾਹੁੰਦੇ, ਪਰ ਜਿਹੜੀ ਪਾਰਟੀ ਆਉਂਦੀ, ਅਸੀਂ ਗੈਂਗਸਟਰ ਖਤਮ ਕਰ ਦਾਂਗੇ, ਅਸੀਂ ਪੰਜਾਬ ਨੂੰ ਸਾਫ਼ ਕਰ ਦਾਂਗੇ। ਖਤਮ ਕਰੋ ਗੈਂਗਸਟਰ, ਖਤਮ ਕਰੋ, ਰੰਗਲਾ ਪੰਜਾਬ ਬਣਾਓ, ਪਰ ਪੰਜਾਬ ਨੂੰ ਇੰਨਾ ਸਾਫ਼ ਨਾ ਕਰੋ ਕਿ ਸਾਡੇ ਬੱਚੇ ਵੀ ਡਰ ਦੇ ਮਾਰੇ ਘਰਾਂ ਚੋਂ ਨਿਕਲਣਾ ਬੰਦ ਕਰ ਦੇਣ। ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ, ਅਸੀਂ ਗੱਲ ਕਰਦੇ ਹਾਂ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਾਂਗੇ, ਸੋਨੇ ਦੀ ਚਿੜੀ ਬਣਾ ਦਾਂਗੇ। ਪਰ ਜੇ ਭਾਈ ਅੱਜ ਬੱਚੇ ਘਰਾਂ ਦੇ ਵਿੱਚ ਬੈਠ ਗਏ, ਅੱਜ ਬੱਚਿਆਂ ਨੇ ਪੜ੍ਹਾਈ ਛੱਡਤੀ, ਤਾਂ ਭੁੱਲ ਜਾਓ ਕਿ ਉਹ ਅੱਗੇ ਜਾ ਕੇ ਅਫਸਰ ਬਣਨਗੇ, ਉਹ ਪੰਜਾਬ ਨੂੰ ਬਦਲਣਗੇ। ਤਾਂ ਦੋਸਤੋ, ਜਜ਼ਬਾਤ ਨੇ ਨਹੀਂ ਕਈ ਵਾਰੀ ਕੰਟਰੋਲ ਹੁੰਦੇ। ਇਸੇ ਲਈ ਅੱਜ ਆਪਣੇ ਚੈਨਲ ਦੇ ਰਾਹੀਂ ਅਪੀਲ ਕਰਦੇ ਹਾਂ ਕਿ 1 ਲੱਖ ਨੌਜਵਾਨ ਮਾਰਨਾ ਹੈ, ਇਹ ਇਦਾਂ ਦੀਆਂ ਅਫਵਾਹਾਂ ਵੀ ਹੋ ਸਕਦੀਆਂ। ਅਗਰ ਸੱਚ ਹੈ ਤਾਂ ਪ੍ਰਸ਼ਾਸਨ ਸਾਹਮਣੇ ਕਰੇ। ਤਾਂ ਬੱਚਿਆਂ ਨੂੰ ਅਪੀਲ ਹੈ ਕਿ ਬੱਚਿਓ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ, ਆਪਣਾ ਜਿਸ ਤਰੀਕੇ ਨਾਲ ਤੁਹਾਡੀ ਜ਼ਿੰਦਗੀ ਪਹਿਲਾਂ ਚੱਲਦੀ ਹੈ, ਉਸ ਤਰੀਕੇ ਨਾਲ ਚੱਲੋ।